ਜੇ ਪੰਜਾਬੀ ਸਿਨੇਮਾ ਅੱਜ ਕਿਤੇ ਵੀ ਖੜਾ ਹੈ ਤੇ ਮੈਂ ਓਨੈਸਟਲੀ ਕਹਿੰਦਾ, ਅੱਧੀ ਮਿਹਨਤ ਸਾਡੀ ਹੈ, ਅੱਧੀ ਸਾਡੇ ਮੀਡੀਆ ਦੀ, ਜਿਹਨੇ ਹਮੇਸ਼ਾ ਸਾਨੂੰ ਤਵੱਜੋ ਦਿੱਤੀ ਹੈ, ਜਿਹਨੇ ਹਮੇਸ਼ਾ ਸਾਨੂੰ ਉਤਸ਼ਾਹਿਤ ਕੀਤਾ, ਜਿਹਨੇ ਹਮੇਸ਼ਾ ਚਾਹਿਆ ਕਿ ਤੁਹਾਡਾ ਆਪਣਾ ਸਿਨੇਮਾ ਅੱਜ ਗਲੋਬ ਦੇ ਉੱਤੇ ਦਿਸੇ ਕਿ ਅਸੀਂ ਵੀ ਕਿਤੇ ਬੈਠੇ ਹਾਂ। ਅਸੀਂ ਇਕੱਲੇ ਰੌਲਾ ਪਾ ਕੇ ਕੁਝ ਨਹੀਂ ਕਰ ਸਕਦੇ ਜਦ ਤੱਕ ਤੁਸੀਂ ਸਾਡਾ ਸਾਥ ਨਾ ਦਿਓ। ਆਜੋ ਖੋਸਲਾ ਸਾਹਿਬ। ਮੈਂ ਹੁਣੇ ਵੀ ਉਹੀ ਗੱਲ ਕਵਾਂਗਾ ਜਿਹੜੀ ਤੁਹਾਨੂੰ ਮੈਂ ਪ੍ਰਮੋਸ਼ਨ ਦੇ ਵਿੱਚ ਪਹਿਲਾਂ ਕਹਿ ਰਿਹਾ ਸੀ ਕਿ ਇਸ ਫਿਲਮ ਦੇ ਵਿੱਚ ਸਾਡੀ ਕੋਸ਼ਿਸ਼ ਸੀ ਕਿ ਸਾਡਾ ਓਰੀਜਨਲ ਸਿਨੇਮਾ ਜਿਹੜਾ, ਮੈਨੂੰ ਹੁਣੇ ਬਹੁਤ ਅੱਛਾ ਕੰਪਲੀਮੈਂਟ ਮਿਲਿਆ। ਜਸਵੰਤ ਆਜੋ। ਕਹਿੰਦੇ ਮਾਹੌਲ ਠੀਕ ਹੈ ਵਰਗਾ ਸਿਨੇਮਾ ਯਾਦ ਕਰਾਇਆ ਤੁਸੀਂ। ਮੈਨੂੰ ਅੰਦਰੋਂ ਕੰਪਲੀਮੈਂਟਸ ਮਿਲ ਰਹੇ ਸੀ ਤੇ ਮੇਰਾ ਮਨ ਕਰ ਰਿਹਾ ਸੀ ਕਿ ਮੈਂ ਜੇ ਮੈਨੂੰ ਪਹਿਲਾਂ ਇਦਾਂ ਦਾ ਕੋਈ ਅੰਦਾਜ਼ਾ ਹੁੰਦਾ ਤੇ ਮੈਂ ਜ਼ਰੂਰ ਲਿਖਦਾ ਕਿ ਮੇਰੀ ਇਹ ਜਿਹੜੀ ਫਿਲਮ ਹੈ, ਇਹ ਸਵਰਗਵਾਸੀ ਸਰਦਾਰ ਜਸਪਾਲ ਸਿੰਘ ਭੱਟੀ ਹੁਣਾਂ ਨੂੰ ਸਮਰਪਿਤ ਹੈ। ਔਰ ਮੈਂ ਹੁਣ ਵੀ ਮੀਡੀਆ ਸਾਹਮਣੇ ਕਹਿੰਦਾ ਕਿ ਜੇ ਅਸੀਂ ਉਹਨਾਂ ਵਰਗਾ ਕੁਝ ਰੱਤੀ ਭਰ ਵੀ ਕਰ ਪਾਏ ਆ ਤੇ ਮੇਰਾ ਇਹ ਜਿਹੜਾ ਵੈਂਚਰ, ਜਿਹੜੀ ਫਿਲਮ ਹੈ ਸਾਡੀ furlow, ਇਹ ਮੈਂ ਸਰਦਾਰ ਜਸਪਾਲ ਸਿੰਘ ਭੱਟੀ ਸਾਹਿਬ ਸਵਰਗਵਾਸੀ ਮਰਹੂਮ, ਉਹਨਾਂ ਨੂੰ ਸਮਰਪਿਤ ਕਰਦਾ ਇਹ ਵਾਲੀ ਫਿਲਮ, ਕਿਉਂਕਿ ਉਹਨਾਂ ਨੇ ਸੁਥਰਾ ਸਿਨੇਮਾ ਸਿਖਾਇਆ ਸੀ ਪੰਜਾਬੀਆਂ ਨੂੰ। Furlow ਸਿਰਫ ਇੱਕ ਫਿਲਮ ਨਹੀਂ ਹੈ, ਇੱਕ ਕਨਸੈਪਟ ਹੈ, ਔਰ ਸਿਰਫ ਕਨਸੈਪਟ ਨਹੀਂ ਹੈ, ਇੱਕ ਨਵੀਂ ਦਿਸ਼ਾ ਹੈ। ਬਹੁਤ ਸਾਰੇ ਲੋਕ ਮੈਨੂੰ ਹਮੇਸ਼ਾ ਹੀ ਇਹੀ ਪੁੱਛਦੇ ਸੀ ਕਿ ਭਾਜੀ, ਘੁੱਗੀ ਛੂ ਮੰਤਰ, ਘੁੱਗੀ ਯਾਰ ਗੱਪ ਨਾ ਮਾਰ, ਖਿੱਚ ਘੁੱਗੀ ਖਿੱਚ ਵਰਗਾ ਫਲੇਵਰ ਮੁੱਕ ਗਿਆ। ਕਹਿੰਦੇ ਉਹ ਕੰਟੈਂਟ ਕਿਉਂ ਖਤਮ ਹੋ ਗਿਆ ਦੁਨੀਆ ਚੋਂ? ਤੇ ਮੈਂ ਹਮੇਸ਼ਾ ਹੀ ਇਹੀ ਕਿਹਾ ਕਿ ਅਸੀਂ ਜਿੱਥੋਂ ਸ਼ੁਰੂ ਕੀਤਾ ਸੀ, ਔਰ ਮੈਨੂੰ ਯਾਦ ਹੈ ਜਦੋਂ ਪਹਿਲੀ ਫਿਲਮ ਮੇਰੀ ਅਸੀਂ ਇਦਾਂ ਦੀ ਕੋਈ ਬਣਾਈ ਸੀ ਛੂ ਮੰਤਰ, ਉਸ ਤੋਂ ਬਾਅਦ ਮੇਰੀ ਵਹੁਟੀ ਦਾ ਵਿਆਹ, ਉਹਦੇ 'ਚ ਮੇਰੇ ਬਹੁਤ ਹੀ ਪਿਆਰੇ ਮਿੱਤਰ ਵਿਵੇਕ ਸ਼ੌਕ ਸਾਹਿਬ ਵੀ, ਮਰਹੂਮ ਸ਼ੌਕ ਸਾਹਿਬ ਵੀ ਸਾਡੇ ਨਾਲ ਸੀ। ਉਹ ਜਿਹੜਾ ਓਰੀਜਨਲ ਫਲੇਵਰ ਸੀ, ਉਹ ਕੁਝ ਲੋਕਾਂ ਦੇ ਨਾਲ ਹੀ ਮੈਨੂੰ ਲੱਗਦਾ ਚਲਾ ਗਿਆ, ਪਰ ਮੇਰਾ ਮਨ ਬਹੁਤ ਸੀ ਕਿ ਉਹਨੂੰ ਰਿਵਾਈਵ ਕਰੀਏ। ਵੱਡਾ ਸਿਨੇਮਾ, ਗ੍ਰੈਂਜਰ ਵਾਲਾ ਸਿਨੇਮਾ ਅਸੀਂ ਰੋਜ਼ ਦੇਖਦੇ ਹਾਂ, ਡਿਜ਼ਾਈਨਡ ਸਿਨੇਮਾ, ਪਲੈਨਡ ਸਿਨੇਮਾ ਵੀ ਰੋਜ਼ ਦੇਖਦੇ ਹਾਂ ਕਿ ਅਸੀਂ ਕਾਮੇਡੀ ਡਿਜ਼ਾਈਨ ਕਰਦੇ ਹਾਂ, ਬਹੁਤੀ ਵਾਰੀ ਪਲਾਨ ਕਰਦੇ ਹਾਂ, ਪਰ ਇਹ ਰਾਅ ਹਿਊਮਰ ਆਰਗੈਨਿਕ ਗੱਲਾਂ ਚੋਂ ਲੱਗਦਾ ਜਿੱਦਾਂ ਨਿਕਲਿਆ। ਉਹ ਕੋਸ਼ਿਸ਼ ਕੀਤੀ ਹੈ ਕਿ ਉਹ ਸਿਨੇਮਾ ਰਿਵਾਈਵ ਕਰੀਏ। ਇਹ ਪੈਰਲਲ ਸਿਨੇਮਾ ਜੇ ਲੋਕਾਂ ਨੇ ਕਾਮਯਾਬ ਕਰਤਾ, ਆਡੀਅੰਸ ਨੇ ਔਰ ਤੁਸੀਂ ਸਾਰਿਆਂ ਨੇ ਕਾਮਯਾਬ ਕਰਤਾ, ਤੇ ਮੇਰੀ ਫਿਲਮ ਦੇ ਵਿੱਚ, ਤੁਸੀਂ ਇਸ ਫਿਲਮ ਦੇ ਵਿੱਚ ਦੇਖਿਆ ਹੋਣਾ, ਉਹ ਬਹੁਤ ਮਹਿੰਗੇ ਆਰਟਿਸਟ ਮੈਂ ਨਹੀਂ ਲੈ ਸਕਿਆ ਜਿਨ੍ਹਾਂ ਦਾ ਰੇਟ ਬਹੁਤ ਜ਼ਿਆਦਾ ਹੈ ਜਾਂ ਜਿਨ੍ਹਾਂ ਨੂੰ ਅਫੋਰਡ ਕਰਨਾ ਪੋਸੀਬਲ ਨਹੀਂ ਹੈ। ਉਹਨਾਂ ਦਾ ਕਸੂਰ ਨਹੀਂ, ਉਹ ਡਿਜ਼ਰਵ ਕਰਦੇ ਨੇ। ਪਰ ਫਿਰ ਇਹ ਜੇ ਇੱਦਾਂ ਦਾ ਸਿਨੇਮਾ ਨਹੀਂ ਬਣੇਗਾ ਤੇ ਬਹੁਤ ਸਾਰੇ ਆਰਟਿਸਟ ਇੰਤਜ਼ਾਰ 'ਚ ਹੀ ਰਹਿ ਜਾਣਗੇ ਵੀ ਸਾਨੂੰ ਕਦੋਂ ਕੰਮ ਮਿਲੇਗਾ। ਮੈਂ ਬਹੁਤ ਖੁਸ਼ ਹੋਵਾਂਗਾ ਜੇ ਇਸ ਤਰ੍ਹਾਂ ਦੀਆਂ ਸਾਲ ਦੇ ਵਿੱਚ ਦਸ ਪੰਦਰਾਂ ਫਿਲਮਾਂ ਬਣਨ ਲੱਗ ਪੈਣ, ਹੋਰ ਪ੍ਰੋਡਿਊਸਰਸ ਵੀ ਇਸ ਤਰ੍ਹਾਂ ਦਾ ਸਿਨੇਮਾ ਕਰਨ ਤੇ ਬਹੁਤ ਸਾਰੇ ਉਹ ਆਰਟਿਸਟ ਜਿਹੜੇ ਡਿਜ਼ਰਵ ਕਰਦੇ ਨੇ ਪਰ ਉਹਨਾਂ ਨੂੰ ਕੰਮ ਘੱਟ ਮਿਲਿਆ ਜਾਂ ਮਿਲਦਾ ਘੱਟ ਹੈ, ਉਹਨਾਂ ਨੂੰ ਵੀ ਕੰਮ ਮਿਲੇਗਾ। ਪੈਰਲਲ ਸਿਨੇਮਾ ਚੱਲੇਗਾ, ਅਸੀਂ ਬੁਲੰਦੀਆਂ ਤੇ ਜਾਵਾਂਗੇ, ਪੰਜਾਬੀ ਸਿਨੇਮਾ ਬੁਲੰਦੀਆਂ ਤੇ ਜਾਏਗਾ। ਜੇ furlow ਫਿਲਮ ਤੁਹਾਨੂੰ ਚੰਗੀ ਲੱਗੀ ਹੈ, ਇਹਦੀ ਇਹਦਾ ਨੈਚੁਰਲ ਹਿਊਮਰ, ਇਹਦਾ ਕਨਸੈਪਟ, ਪਰਫਾਰਮੈਂਸਿਸ ਔਰ ਮੈਸੇਜ ਜਿਹੜਾ ਅਸੀਂ ਇਸ ਫਿਲਮ ਦੇ ਵਿੱਚ ਦਿੱਤਾ ਹੈ, ਜੇ ਚੰਗਾ ਲੱਗਾ ਤੇ ਮੇਰੀ ਬੇਨਤੀ ਹੈ ਤੁਹਾਨੂੰ ਕਿ ਇਹਨੂੰ ਦਿਲੋਂ ਪ੍ਰਮੋਟ ਕਰਿਓ ਇਸ ਫਿਲਮ ਨੂੰ। ਬਹੁਤ ਸ਼ੁਕਰੀਆ ਜੀ, thank you. ਤੇ ਹੁਣ ਸਾਡੀ ਇਸ ਫਿਲਮ ਦੀ ਹੀਰੋਇਨ, ਜਿਹਨੇ ਬਹੁਤ ਹੀ ਨਿੱਗਰ ਤਰੀਕੇ ਦੇ ਨਾਲ ਆਪਣੇ ਪਰਫ- ਆਪਣੀ ਪਰਫਾਰਮੈਂਸ ਨੂੰ ਨਿਭਾਇਆ, ਸਿਰਫ ਹੀਰੋਇਨ ਨੂੰ ਦਿਮਾਗ 'ਚ ਨਹੀਂ ਰੱਖਿਆ, ਜਿੱਥੇ ਪਰਫਾਰਮ ਕਰਨ ਦੀ ਲੋੜ ਸੀ ਉਹਨੇ ਉੱਥੇ ਪਰਫਾਰਮ ਕੀਤਾ, ਜਿੱਥੇ ਉਹਦੇ 'ਚੋਂ ਮਦਰ ਨਜ਼ਰ ਆਣੀ ਚਾਹੀਦੀ ਸੀ ਮਦਰ ਨਜ਼ਰ ਆਈ, ਜਿੱਥੋਂ ਉਹ ਮੁਹੱਬਤ ਅੱਖਾਂ 'ਚੋਂ ਝਲਕਣੀ ਚਾਹੀਦੀ ਸੀ ਉਹ ਵੀ ਝਲਕੀ। ਮਤਲਬ ਮੈਂ ਬਹੁਤ ਇੰਪ੍ਰੈਸਡ ਇਹਨਾਂ ਦੀ ਪਰਫਾਰਮੈਂਸ ਤੋਂ। ਸੋ ਮੈਂ ਚਾਹਾਂਗਾ ਲਵ ਗਿੱਲ ਤੁਹਾਨੂੰ ਮੁਖਾਤਿਬ ਹੋਣ। Thank you ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ ਮੈਂ ਘੁੱਗੀ ਸਰ ਦਾ, ਕਿਉਂਕਿ ਤੁਸੀਂ ਮੀਡੀਆ ਮੇਰੇ ਤੋਂ ਵੱਧ ਜਾਣਦੇ ਹੋ ਕਿ ਅੱਜ ਕੱਲ੍ਹ ਆਰਟਿਸਟ ਨੂੰ ਇੰਨਾ ਕ੍ਰੈਡਿਟ ਨਹੀਂ ਦਿੱਤਾ ਜਾਂਦਾ ਜਿੰਨਾ ਕਿ ਉਹ ਡਿਜ਼ਰਵਿੰਗ ਹੈਗਾ। ਤੇ ਮੈਂ ਇਸ ਚੀਜ਼ ਦੀ ਬਹੁਤ ਜ਼ਿਆਦਾ ਬਲੈਸਿੰਗ ਫੀਲ ਕਰਦੀ ਹਾਂ। ਸਾਡੀ ਸਾਰੀ ਟੀਮ ਜਿਹੜੀ ਹੈਗੀ ਆ, ਇਹ ਸਾਰੇ ਹੀ ਕ੍ਰੈਡਿਟ ਦੇ ਹੱਕਦਾਰ ਹੈਗੇ, ਕੋਈ ਇੱਕ ਬੰਦਾ ਨਹੀਂ ਹੈਗਾ। ਤੇ ਇਸ ਚੀਜ਼ ਨੂੰ ਸਰ ਨੇ ਬਹੁਤ ਬਖੂਬੀ ਤਰੀਕੇ ਦੇ ਨਾਲ ਸਾਨੂੰ ਪ੍ਰਮੋਸ਼ਨਸ ਦੇ ਵਿੱਚ ਵੀ ਪ੍ਰਮੋਟ ਕੀਤਾ, ਇਕੱਲੇ ਇਕੱਲੇ ਆਰਟਿਸਟ ਨੂੰ। ਬਹੁਤ ਆਰਟਿਸਟ ਤੁਸੀਂ ਵੀ ਵੇਖੇ ਹੋਣੇ ਇੰਡਸਟਰੀ 'ਚ ਜਿਹੜੇ ਬਹੁਤ ਜ਼ਿਆਦਾ ਨਾਮੀ ਨੇ, ਬਹੁਤ ਜ਼ਿਆਦਾ ਬਜਟ ਵਾਲੇ ਨੇ, ਪਰ ਉਹਨਾਂ ਨੇ ਕਦੀ ਆਪਣੇ ਨਾਲ ਦੇ ਆਰਟਿਸਟ ਨੂੰ ਚੰਗੇ ਤਰੀਕੇ ਦੇ ਨਾਲ ਕ੍ਰੈਡਿਟਸ ਨਹੀਂ ਦਿੱਤੇ, ਉਹਦੀ ਪਰਫਾਰਮੈਂਸ ਨੂੰ ਸਿਰਫ ਕੈਮਰਾ ਤੇ ਹੀ ਐਪਰੀਸ਼ੀਏਟ ਕੀਤਾ ਵਾ। ਪਰ ਮੈਨੂੰ ਮੈਂ ਇਸ ਚੀਜ਼ ਦਾ ਬਹੁਤ ਮਾਣ ਮਹਿਸੂਸ ਕਰਦੀ ਹਾਂ ਕਿ ਨਵੇਂ ਸਾਲ ਦੀ ਪਹਿਲੀ ਫਿਲਮ ਜਿਹਦੇ ਵਿੱਚ ਮੈਂ ਹਿੱਸਾ ਹੈਗੀ ਹਾਂ, ਬਹੁਤ ਹੀ ਇਮਾਨਦਾਰੀ ਦੇ ਨਾਲ ਸਾਡੀ ਫਿਲਮ ਬਣੀ ਆ, ਪ੍ਰੋਪਰ ਆਡੀਸ਼ਨ ਦੇ ਕੇ, ਤੇ ਸਾਰਿਆਂ ਸਾਰਿਆਂ ਦੀ ਹੀ ਬਹੁਤ ਮਿਹਨਤ ਲੱਗੀ ਆ। ਇਹ ਮੇਰੀ ਇਕੱਲੀ ਫਿਲਮ ਜਾਂ ਇਹਨਾਂ ਦੀ ਨਹੀਂ ਹੈਗੀ, ਅਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਆ। ਤੇ ਮੈਂ ਉਮੀਦ ਕਰਦੀ ਹਾਂ ਮੀਡੀਆ ਤੋਂ ਕਿ ਤੁਸੀਂ ਸਾਨੂੰ ਇੰਨਾ ਹੀ ਪਿਆਰ ਦਿਓ, ਕਿਉਂਕਿ ਸਾਨੂੰ ਤੁਹਾਡੀ ਜ਼ਿਆਦਾ ਸਪੋਰਟ ਦੀ ਲੋੜ ਹੈ ਕਿ ਐਵੇਂ ਦਾ ਸਿਨੇਮਾ ਜਿਹੜਾ ਹੋਰ ਅੱਗੇ ਵੱਧ ਸਕੇ, ਤੇ ਤੁਸੀਂ ਚੰਗੇ ਤਰੀਕੇ ਨਾਲ ਸਾਨੂੰ ਪ੍ਰਮੋਟ ਕਰੋ। ਧੰਨਵਾਦ।
Thank you ਜੀ। ਔਰ ਮੇਰੀ ਇਸ ਫਿਲਮ ਦੇ ਵਿੱਚ ਮੇਰੇ ਆਫਿਸ ਦੀ ਜਿਹੜੀ ਕੋਰ ਟੀਮ ਹੈ, ਉਹਦੇ ਵਿੱਚੋਂ ਮਨਵੀਰ ਰਾਏ, ਸ਼ੈਲੀ ਮੈਡਮ, ਆਓ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਰ। ਇਹ ਫਿਲਮ ਜਦੋਂ ਮਿਲੀ, ਅ, ਮੈਨੂੰ ਲੱਗ ਰਿਹਾ ਸੀਗਾ ਕਿ ਮੈਂ ਕਾਮੇਡੀ ਨਿਭਾ ਪਾਉਂਗੀ, ਪਤਾ ਨਹੀਂ ਨਹੀਂ, ਕਿਉਂਕਿ ਮੇਰੇ ਲਈ ਪਹਿਲੀ ਵਾਰੀ ਬੜਾ ਚੈਲੰਜਿੰਗ ਸੀਗਾ ਕਿ ਹਾਂ ਕੀ ਕਾਮੇਡੀ ਕਰਨੀ ਆ ਸਕਰੀਨ ਦੇ ਉੱਤੇ। ਪਰ ਆਮ ਸੋ ਇੰਪ੍ਰੈਸਡ ਕਿ ਸਾਰੀ ਟੀਮ ਨੇ ਇੰਨੀ ਹੈਲਪ ਕੀਤੀ, ਸਰ ਨੇ, ਐਂਡ ਇੰਨਾ ਲਾਈਟ ਹਾਰਟਡ ਕਾਮੇਡੀ ਫਿਲਮ ਮੇਰੀ ਝੋਲੀ 'ਚ ਪਾਤੀ। Thank you so much. ਲੋਕ ਕਹਿਣਗੇ ਕਾਮੇਡੀ ਫਿਲਮ 'ਚ ਵੀ ਰੋਈ ਜਾਂਦੀ ਹੈ। ਮੈਂ ਅੰਦਰੋਂ ਇੰਨੀ ਇਮੋਸ਼ਨਲ ਹੋ ਰਹੀ ਹਾਂ ਕਿਉਂਕਿ ਮੈਂ ਜਦੋਂ ਫਿਲਮ ਬਣੀ ਹੈ, ਡ- ਮਤਲਬ ਡਬਿੰਗ ਹੋਈ ਹੈ, ਉਦੋਂ ਇੰਨਾ ਪਤਾ ਨਹੀਂ ਚੱਲਦਾ ਇੱਕ ਆਰਟਿਸਟ ਨੂੰ ਵੀ ਤੁਸੀਂ ਕੀ ਕੰਮ ਕਰਿਆ ਹੈ। ਜਦੋਂ ਫਿਲਮ ਆਈ ਹੈ, ਹੁਣ ਪਰਦੇ ਤੇ ਆਪਣੇ ਆਪ ਨੂੰ ਦੇਖਿਆ ਤਾਂ ਲੱਗਿਆ ਕਿ ਕਿ ਕੁਝ ਅੱਛਾ ਕਰਿਆ, ਨਵਾਂ ਸਾਲ ਬਹੁਤ ਵਧੀਆ ਚੜ੍ਹਿਆ। So thank you so much. Please ਤੁਸੀਂ ਵੀ ਇਹ ਫਿਲਮ ਨੂੰ ਪ੍ਰਮੋਟ ਕਰੋ ਤੇ ਬਾਕੀ ਜਿਹੜੇ ਆਰਟਿਸਟ ਨੇ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਦਾ, ਕਈ ਵਾਰ ਉਹ ਫਿਲਮ 'ਚ ਹੁੰਦੇ ਨੇ, ਸਿਰਫ ਖੜੇ ਹੀ ਰਹਿ ਜਾਂਦੇ ਨੇ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ 'ਚ ਕਿੰਨਾ ਟੈਲੈਂਟ ਹੈ। ਬਹੁਤ ਘੱਟ ਡਾਇਰੈਕਟਰ, ਪ੍ਰੋਡਿਊਸਰ ਐਵੇਂ ਦੇ ਹੁੰਦੇ ਨੇ ਜਿਹੜੇ ਉਹ ਵਾਲੇ ਆਰਟਿਸਟ ਨੂੰ ਅੱਗੇ ਪ੍ਰਮੋਟ ਕਰਦੇ ਨੇ, ਪ੍ਰਮੋਸ਼ਨਸ 'ਚ ਰੱਖਦੇ ਨੇ। Sir, thank you so much.
ਕਿਸੇ God bless you, God bless.
Thank you.
ਔਰ ਸਾਡੇ ਮਤਲਬ ਟੀਮ ਦੇ ਸਭ ਤੋਂ ਬਿਹਤਰੀਨ ਜਿਹੜੇ ਮੈਂਬਰ ਮੇਰੀ ਆਫਿਸ ਵਾਲੀ ਟੀਮ ਦੇ, ਆਓ ਜੀ। ਤਰ- ਅਹ, ਤਰਲੋਕ
ਤਰ- ਤਰਸੇਮ।
ਮੱਖਣਾ, ਮੱਖਣਾ ਜੀ।
ਮੈਂ ਵੀ ਤਰਲੋਕ
ਆਉਂਦੇ ਹੀ ਕਹਿੰਦੇ ਨਾ ਤਰਲੋਕ ਕਿੱਥੇ, ਕਹਿੰਦੇ ਸਰ ਤਰਲੋਕ, ਕਹਿੰਦੇ ਸਰ ਤਰਸੇਮ।
ਤਰਸੇਮ। ਮੈਂ ਇੱਕ ਆਮ ਦਰਸ਼ਕ ਦੇ ਤੌਰ ਤੇ ਗੱਲ ਕਹਿਣੀ ਜਾ ਰਿਹਾ ਕਿ ਇਹ ਗੱਲ, ਇਹ ਜਿਹੜੀ ਫਿਲਮ ਹੈ, ਇਹ ਸਹੀ ਸਮੇਂ ਤੇ ਸਹੀ ਵਕਤ ਤੇ ਆਈ ਹੈ ਫਿਲਮ। ਅੱਜ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਇਹੋ ਜਿਹੀਆਂ ਫਿਲਮਾਂ ਦੀ ਲੋੜ ਸੀ ਔਰ ਘੁੱਗੀ ਭਾਜੀ ਨੇ, ਇਹਨਾਂ ਦੀ ਸਾਰੀ furlow ਟੀਮ ਨੇ, ਵਿਕਰਮ ਗਰੋਵਰ ਜੀ, ਗੁਰਲਵ ਜੀ, ਪਰਵਿੰਦਰ ਜੀ ਔਰ ਜਿੰਨੇ ਵੀ ਇਹਦੇ ਨਾਲ ਜੁੜੇ ਸੀ, ਇਹਨਾਂ ਨੇ ਇਹ ਬਹੁਤ ਵਧੀਆ ਸ਼ੁਰੂਆਤ ਕੀਤੀ ਹੈ ਨਵੇਂ ਸਾਲ ਦੀ ਤੇ ਮੈਂ ਬਹੁਤ ਬਹੁਤ ਆਭਾਰੀ ਹਾਂ ਕਿ ਅਸੀਂ ਸਾਰੇ ਇਸ ਫਿਲਮ ਦਾ ਹਿੱਸਾ ਤੇ ਪੰਜਾਬ ਨੂੰ, ਪੰਜਾਬੀਅਤ ਨੂੰ ਇਹਦੀ ਲੋੜ ਸੀ। ਔਰ ਮੈਂ ਰੀਅਲੀ ਮੇਰੇ ਵੱਡੇ ਵੀਰ ਨੇ, ਅਹ ਮੈਂ ਬਹੁਤ ਕੁਝ ਇਹਨਾਂ ਤੋਂ ਜ਼ਿੰਦਗੀ ਸਿੱਖਿਆ ਹੈ ਤੇ ਇਹ ਇਹਨਾਂ ਨੂੰ ਮੈਂ ਐਰਕੀ ਇਸ ਫਿਲਮ ਦੇ ਵਿੱਚ ਇੱਕ ਨਵੇਂ ਅਵਤਾਰ 'ਚ ਵੇਖਿਆ। ਮੈਂ ਫਿਲਮ ਦੇ ਅੱਧ 'ਚ ਹੀ ਇਹਨਾਂ ਨੂੰ ਮੈਸੇਜ ਵੀ ਕਰਤਾ ਸੀ ਕਿ you are different man, you performed very well.
Thank you, thank you so much, thank you,
ਬਹੁਤ ਬਹੁਤ ਮਜ਼ਾ ਆਇਆ। ਸਾਡੀ sorry team ਦਾ ਸ਼ੁਕਰੀਆ ਜਿਨ੍ਹਾਂ ਨੇ ਵੀ ਕੰਮ ਕੀਤਾ ਇਹਦੇ।
thank thank you Makhna ji. ਔਰ gurinder makna ਤੋਂ ਬਾਅਦ ਮੱਟੂ, ਸਾਡਾ ਸਾਰਿਆਂ ਦਾ favourite. God bless you. ਆਜੋ।
ਅ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਅ, ਭਾਜੀ ਦਾ ਹਮੇਸ਼ਾ ਮੈਨੂੰ ਅ, ਮੇਰੀ ਪਰਫਾਰਮੈਂਸ ਨੂੰ ਲੈ ਕੇ ਅ, ਹਮੇਸ਼ਾ ਥਾਪਣਾ ਹੀ ਰਿਹਾ ਕਿ ਤੂੰ ਬਹੁਤ ਵਧੀਆ ਕਰਦਾ, ਪਰ ਭਾਜੀ ਇਹ ਸਾਰੀਆਂ ਚੀਜ਼ਾਂ ਤੁਹਾਡੇ ਕਰਕੇ ਹੀ ਆ। ਬਹੁਤ ਕੁਝ ਸਿੱਖੇ ਆ, ਬਹੁਤ ਕੁਝ ਦੇਖ ਦੇਖ ਕੇ ਸਿੱਖੇ ਆ, ਸਿੱਖਦੇ ਰਵਾਂਗੇ। ਅ, ਮੈਂ ਅ, ਪਹਿਲਾਂ ਵੀ ਭਾਜੀ ਨਾਲ ਗੱਲ ਕਰਦਾ, ਜਦੋਂ ਸਾਡੀ ਫਿਲਮ ਦੀ ਪ੍ਰਮੋਸ਼ਨ ਚੱਲਦੀ ਸੀ, ਮੈਂ ਉਦੋਂ ਵੀ ਇਹੀ ਗੱਲ ਕਰਦਾ ਸੀਗਾ, ਜਿਹੜਾ ਮੈਂ ਆਪਣੀ ਹੋਸ਼ 'ਚ ਜਿਹੜਾ ਸਿਨੇਮਾ ਦੇਖਿਆ, ਜਿਹੜੀਆਂ ਸੀਡੀਜ਼ ਦੇਖੀਆਂ ਭਾਜੀ ਦੇ, ਘੁੱਗੀ ਛੂ ਮੰਤਰ, ਖਿੱਚ ਘੁੱਗੀ ਖਿੱਚ, ਘੁੱਗੀ ਯਾਰ ਗਾਪਣਾ ਮਾਰ, ਭਾਜੀ ਉਹੋ ਜਿਹਾ ਸਿਨੇਮਾ ਕਦੋਂ ਆਊਗਾ, ਉਹੋ ਜਿਹੀਆਂ ਚੀਜ਼ਾਂ ਕਦੋਂ ਆਪਾਂ ਸਿਨੇਮੇ ਤੇ ਲੈ ਕੇ ਆਵਾਂਗੇ? ਤੇ ਉਹ ਜਿਹੜੀ ਅ, ਸੀਗੀ ਮੇਰੇ ਦਿਲ ਦੀ ਆਸ, ਉਹ ਪੂਰੀ ਹੋਈ ਹੈ। ਇਸ ਸਾਲ ਨਵੇਂ ਸਾਲ ਦੇ ਪਹਿਲੇ ਮਹੀਨੇ 'ਚ ਇਹ ਫਿਲਮ ਸਾਡੀ ਝੋਲੀ ਪਈ ਆ। ਬਹੁਤ ਵਧੀਆ ਫਿਲਮ ਬਣੀ ਆ। ਮੈਨੂੰ ਹਮੇਸ਼ਾ ਲੱਗਦਾ ਹੁੰਦਾ ਸੀਗਾ ਕਿ ਯਾਰ ਅ, ਇੱਕ ਲਾਈਟ ਹਾਰਟਡ ਜੀ ਕਾਮੇਡੀ ਇੱਕ ਐਦਾਂ ਦੀ ਕਿ ਸਾਰੇ ਹੀ ਉਹਨੂੰ ਅ, ਇੱਕ ਆਮ ਪ੍ਰੋਡਿਊਸਰ ਵੀ ਇੱਕ ਬਣਾ ਸਕੇ। ਜ਼ਰੂਰੀ ਨਹੀਂ ਉਹ ਉਹਦੇ ਲਈ ਲੱਖਾਂ ਕਰੋੜਾਂ ਦਾ ਤੇ ਬਹੁਤ ਵੱਡਾ ਬਜਟ ਚਾਹੀਦਾ। ਕਹਾਣੀ ਤੁਹਾਡੀ ਇਦਾਂ ਦੀ ਹੋਣੀ ਚਾਹੀਦੀ, ਤੁਹਾਡਾ ਕਨਸੈਪਟ ਇਹੋ ਜਿਹਾ ਹੋਣਾ ਚਾਹੀਦਾ ਆ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ ਤੇ ਕੰਟੈਂਟ ਦੇ ਵਿੱਚ ਪਾਵਰ ਪਾਵਰ ਹੋਵੇ। ਇਹ ਉਹੀ ਫਿਲਮ ਆ। ਬਹੁਤ ਵਧੀਆ ਫਿਲਮ ਬਣੀ ਆ। ਦਸ ਤਰੀਕ ਨੂੰ ਸਾਡੀ ਫਿਲਮ ਰਿਲੀਜ਼ ਹੋ ਜਾਣੀ ਆ, ਜ਼ਰੂਰ ਦੇਖਿਓ ਆਪਣੇ ਪਰਿਵਾਰ ਦੇ ਨਾਲ। Thank you ਜੀ।
Thank you Mattu ji, thank you. ਔਰ ਇਸ ਫਿਲਮ ਦੇ ਵਿੱਚ ਸ਼ਾਰਟ ਐਂਡ ਸਵੀਟ ਕਰੈਕਟਰ, ਜਦੋਂ ਵੀ ਆਉਂਦਾ ਸੀ ਗੜਗੱਜ ਪੈ ਜਾਂਦੀ ਸੀ। ਜਸਵੰਤ ਜੀ ਆਜੋ ਜੀ, ਅਸ- ਅਸਲੀ ਬਚਿੱਤਰ ਸਿੰਘ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਨਵੇਂ ਸਾਲ ਤੇ ਨਵਾਂ ਸਿਨੇਮਾ ਮੁਬਾਰਕ ਸਾਰਿਆਂ ਨੂੰ।
ਅਸਲੀ ਬਚਿੱਤਰ।
ਤੇ ਭਾਜੀ ਨੇ ਇੰਨਾ ਵਧੀਆ ਕੀਤਾ, ਮੈਂ ਤਾਂ ਕਨਫਿਊਜ਼ ਹੋ ਗਿਆ, ਮੈਂ ਸੁਮਿੱਤਰ ਆ ਕਿ ਬਚਿੱਤਰ ਆ।
ਬਟ ਮੈਂ ਤੁਹਾਨੂੰ ਦਿਲ ਦੀ ਗੱਲ ਕਰਨ ਲੱਗਾ, ਭਾਜੀ ਦੇ ਆਸ਼ੀਰਵਾਦ ਨਾਲ ਹੀ ਐਜ ਅ ਸਟੈਂਡ ਅਪ ਜਿਹੜਾ ਥੋੜਾ ਬਹੁਤਾ ਨਾਮ ਬਣਾਇਆ, ਉਹ ਇਹਨਾਂ ਨੂੰ ਦੇਖ ਕੇ ਬਣਾਇਆ। ਬਟ ਮੈਂ ਅੰਦਰ ਬੈਠਾ ਖੁਸ਼ੀ ਮਹਿਸੂਸ ਇਹ ਕਰ ਰਿਹਾ ਸੀ ਕਿ ਜਦੋਂ ਮੈਨੂੰ ਫਿਲਮ ਦਾ ਕਾਲ ਆਇਆ ਗਰੋਵਰ ਭਾਜੀ ਦਾ ਕਿ ਘੁੱਗੀ ਭਾਜੀ ਦੀ ਪ੍ਰੋਡਕਸ਼ਨ ਹੈ ਤੇ ਇਹ ਰੋਲ ਇੰਪੋਰਟੈਂਟ ਹੈ, ਤੇ ਤੂੰ, ਮੈਂ ਕਿਹਾ ਚਲੋ ਇੰਪੋਰਟੈਂਟ ਹੈ ਜਾਂ ਨਹੀਂ, ਮੈਨੂੰ ਭਾਵੇਂ ਪਿੱਛੇ ਖੜਾ ਦਿਓ, ਘੁੱਗੀ ਭਾਜੀ ਦੀ ਫਿਲਮ ਮੈਨੂੰ ਬੁਲਾ ਰਹੇ ਹੀ ਵੱਡੀ ਗੱਲ ਹੈ। ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਮੈਂ ਲੁਧਿਆਣੇ ਪੜ੍ਹਦਾ ਸੀਗਾ, ਇਹਨਾਂ ਦੀਆਂ ਸੀਡੀਆਂ ਆਉਂਦੀਆਂ ਹੁੰਦੀਆਂ ਸੀ, ਜਿਹੜੀਆਂ ਭਾਈ ਨੇ ਨਾਂ ਲਿਆ, ਘੁੱਗੀ ਛੂ ਮੰਤਰ ਖਿੱਚ ਘੁੱਗੀ ਖਿੱਚ। ਉਹਨਾਂ ਵਿੱਚ ਵੱਡੇ ਵੱਡੇ ਜਿਹੜੇ ਐਕਟਰ ਨੇ ਅੱਜ, ਕਪਿਲ ਸ਼ਰਮਾ, ਚੰਦਨ ਭਾਰਤੀ, ਸਾਰੇ ਗਰੋਵਰ ਭਾਜੀ, ਗਦਰ, ਜਿੰਨੇ ਬੰਦੇ ਟੈਲੈਂਟਡ ਪੰਜਾਬ ਦੇ, ਸਾਰੇ ਉਹ 'ਚ ਕੰਮ ਕਰਦੇ। ਮੈਂ ਅਰਦਾਸ ਕੀਤੀ ਸੀ ਬਾਬੇ ਅੱਗੇ ਕਿ ਮੈਂ ਵੀ ਕਲਾਕਾਰ ਆ, ਮੈਂ ਵੀ ਭਾਜੀ ਨਾਲ ਕੰਮ ਕਰਾਂ। ਉਹ ਸੀਡੀਆਂ ਦਾ ਦੌਰ ਖਤਮ ਹੋ ਗਿਆ, ਪਰਮਾਤਮਾ ਨੇ ਸੁਣੀ, ਵੱਡੀ ਫਿਲਮ 'ਚ ਮੈਨੂੰ ਮੌਕਾ ਮਿਲ ਗਿਆ।
Thank you, God bless you.
ਜਦੋਂ ਬੰਦੇ ਦੀ ਮਿਹਨਤ ਸਹੀ ਹੋਵੇ, ਨੀਤ ਸਾਫ਼ ਹੋਵੇ, ਗੁਰੂਆਂ ਪ੍ਰਤੀ ਸ਼ਰਧਾ ਹੋਵੇ, ਤੇ ਬ- ਰੱਬ ਵੱਡਾ ਕਰਕੇ ਦੇ ਦਿੰਦਾ। ਤੇ ਮੇਰੇ ਨਾਲ ਜੋ ਹੋਇਆ, ਮੈਂ ਤਾਂ। ਇੱਕ